ਹਾਂਜੀ ਮੇਰੇ ਵੀਰ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਘੋੜੀ ਲੈ ਕੇ ਆਇਆ ਤੇ ਘੋੜੀ ਮੀਟ ਕਰਵਾਈ ਹੋਈ ਆ ਅਰਜਨ ਰੌਲੀ ਵਾਲੇ ਘੋੜੇ ਦੇ ਬੱਚੇ ਤੋਂ। ਤੇ ਘੋੜੀ ਦੇ ਮਗਰ ਵਛੇਰੀ ਆ ਮਿੱਤਰੋ ਟੌਪ ਦੀ, ਤੇ ਕੱਦ ਕਾਠ ਵੀ ਚੰਗਾ ਘੋੜੀ ਦਾ, ਤੇ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਸਾਰੀ ਵੀਡੀਓ ਨੂੰ ਐਂਡ ਤੱਕ ਵੇਖਿਓ। ਬੇਨਤੀ ਆ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮਿੱਤਰੋ, ਕਰਦੇ ਆਂ ਡਿਟੇਲ ਬਾਰੇ ਗੱਲਬਾਤ। ਤੇ ਘੋੜੀ ਮਿੱਤਰੋ ਚਾਰ ਦੰਦ ਹੋਈ ਨਹੀਂ ਹਲੇ, ਨਵੀਂ ਉਮਰ ਦੀ ਘੋੜੀ ਹੈ, ਪਹਿਲੀ ਵਾਰ ਸੂਈ ਹੈ ਤੇ ਮਗਰ ਵਛੇਰੀ ਆ, ਅਰਜਨ ਰੌਲੀ ਵਾਲੇ ਘੋੜੇ ਦੀ ਪੋਤੀ ਹੈ। ਤੇ ਘੋੜੀ ਦੀ ਹਾਈਟ ਹੈਗੀ ਹੈ ਜੀ 60 ਇੰਚ ਤੇ ਬਾਲ ਭੌਰੀਆਂ ਦੀ ਘੋੜੀ ਸਾਫ ਆ ਮੇਰੇ ਵੀਰ ਭਰਾਵੋ। ਤੇ ਰੇਟ ਬਾਈ ਹੋਰੇ ਕਰਦੇ ਆ ਜੀ ਜੋੜੇ ਦਾ 2,70,000 ਰੁਪਈਆ। ਦੁਬਾਰਾ ਦੱਸ ਦਿੰਨਾ, 2,70,000 ਰੁਪਈਆ ਬਾਈ ਹੋਰੇ ਮੁੱਲ ਕਰਦੇ ਆ ਜੋਮਾਂ ਦੋਵਾਂ ਦਾ। ਤੇ ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਸਰਸਾ ਹਰਿਆਣੇ 'ਚ। ਤੇ ਅਨਨੋਨ ਬਲੱਡ ਲਾਈਨ ਦੀ ਘੋੜੀ ਆ ਮੇਰੇ ਵੀਰ ਭਰਾਵੋ, ਅਰਜਨ ਰੌਲੀ ਵਾਲੇ ਘੋੜੇ ਦੇ ਬੱਚੇ ਤੋਂ, ਭੀਮ ਘੋੜੇ ਤੋਂ ਇਸ ਟਾਈਮ ਮੀਟ ਕਰਵਾਈ ਹੋਈ ਆ। ਤੇ ਜੇ ਘੋੜੀ ਖਾਲੀ ਹੋਈ ਤਾਂ ਦੁਬਾਰਾ ਬਾਈ ਹੋਰੇ ਭਰਾ ਕੇ ਦੇ ਦੇਣਗੇ। ਤੇ ਜੇ ਕੋਈ ਮੇਰਾ ਵੀਰ ਭਰਾ ਆ ਘੋੜੀ ਨੂੰ ਖਰੀਦਣ ਦਾ ਚਾਹਵਾਨ ਹੈਗਾ ਤਾਂ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਦਿੱਤਾ ਹੋਇਆ ਜੀ, 93501 26692। ਤੇ ਇਹ ਨੰਬਰ ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ ਤੇ ਰੇਟ ਦੇ ਸਮੇਤ ਸਾਰੀ ਡਿਟੇਲ ਦਿੱਤੀ ਆ। ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ। ਤੇ ਜੇ ਤੁਸੀਂ ਵੀ ਆਪਣੇ ਚੈਨਲ ਦੇ ਥਰੂ ਆਪਦਾ ਜਾਨਵਰ ਸੇਲ ਕਰਨਾ ਤਾਂ 80548 20340 ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ ਜੀ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।